ਹਾਂਜੀ,
ਅਸਟਪਦੀ। 10 ਬਸਤੂ ਲੈ ਪਾਛੇ ਪਾਵੇ, ਏਕ ਬਸਤ ਕਾਰਨ ਵਿਖੋਟ ਗਵਾਵੇ।
ਇਹ ਬਿਲਕੁਲ ਬੇਇਤਬਾਰਾ ਹੈ। ਵੈਸੇ ਜਿੰਨਾ ਜਿਹੜਾ ਮੰਗੀ ਜਾਂਦਾ ਹੈ ਮੰਗਤਾ। ਹਰ ਇੱਕ ਨੇ ਇੱਕ ਚੀਜ਼ ਮੰਗੀ, ਦੋ ਮੰਗੀਆਂ, ਚਾਰ, ਤਿੰਨ ਮੰਗੀਆਂ, ਚਾਰ, 10 ਹੋ ਗਈ। 10 ਦੀਆਂ ਗੱਲਾਂ ਪੂਰੀਆਂ ਕਰਤੀਆਂ ਪਰਮੇਸ਼ਰ ਨੇ। ਜਦੋਂ ਇੱਕ 11ਵੀਂ ਨਾ ਪੂਰੀ ਹੋਈ ਨਾ, ਜਦੋਂ ਖੋਟ ਆ ਜਾਂਦੀ ਬੋਲ। Guru ਨੂੰ ਸੱਚੇ ਨੂੰ ਛੱਡ ਕੇ ਝੂਠੇ ਕੋਲ ਚਲੇ ਜਾਓ, ਕਹਿੰਦਾ ਇਹ ਤਾਂ ਤਾਕਤ ਹੈ ਨਹੀਂ, ਸ਼ਕਤੀ ਨਹੀਂ। ਹਾਲਾਂਕਿ ਉਹਨਾਂ ਦਾ ਮੰਗ, ਉਹਨਾਂ ਦਾ ਸਿਫਾਰਿਸ਼ ਕਰਨੀ ਹੈ, ਉਹਦਾ ਹੱਥ ਹੈ ਨਹੀਂ। ਉਹ ਕਹਿੰਦੇ ਭਾਈ ਮੇਰੇ ਹੱਥ 'ਚ ਹੈ ਨਹੀਂ, ਮੈਂ ਅਰਦਾਸ ਕਰ ਦਿੰਦਾ ਜੇ ਪਰਮੇਸ਼ਰ ਨੂੰ ਪਾਉ ਠੀਕ ਹੋ ਜੀ। ਹੁਣ 11ਵੀਂ ਪਰਮੇਸ਼ਰ ਨੇ ਨਹੀਂ ਮੰਨੀ ਮੇਰੀ ਅਰਦਾਸ ਨਹੀਂ ਕਰ। ਇਹ ਕਿਹਾ ਸੀ ਮੈਨੂੰ ਵੀ ਤੂੰ ਚੱਲ ਅਰਦਾਸ ਕਰਿਆ ਕਰ, ਪੂਰੀ ਹੋਈ ਜਾਊਗੀ। ਲੋਕਾਂ ਨੂੰ ਨਾਲ ਜੋੜਨ ਦਾ ਇਹ ਵੀ ਇੱਕ ਤਰੀਕਾ, ਪਰਮੇਸ਼ਰ ਜੋੜਦਾ ਹੁੰਦਾ ਹੈ। ਉਹ ਜਿਵੇਂ ਆ ਕਰ ਦਿੰਦੇ ਨੇ ਨਾ, ਇਹ ਅਖੰਡ ਪਾਠ ਕਰਤਾ, ਇਹ ਕਰਤਾ, ਉਹ ਕਰਤਾ ਜੀ, ਮੁੰਡਾ ਨਹੀਂ ਸੀ ਹੁੰਦਾ ਹੋ ਗਿਆ। ਇਹ ਜਿਹੜੇ ਪਰਮੇਸ਼ਰ ਵੱਲੋਂ ਹੁੰਦਾ ਪ੍ਰੋਗਰਾਮ, ਨਹੀਂ ਤਾਂ ਲੋਕ ਜੋੜਨੇ ਨਾ ਨਾ। ਜਦ ਉਹਨੇ ਖੜਾ ਹੁੰਦਾ ਨਾ, ਜਦੋਂ ਦਾ ਪੰਥ ਚਲਾ ਤਬ ਜਗਤ ਮੈਂ ਜਬ ਤੁਮ ਕਰੋ ਸਾਏ, ਇਹ ਕੋਈ ਤਾਂ ਹੁੰਦਾ। ਇਹ ਸਾਰੇ ਨੇ ਜਾਣਦੇ ਸੀ। ਕਹਿੰਦੇ ਭਾਈ ਇਹ ਤਾਂ ਉਹਦੀ ਖੇਡ ਹੈ, ਉਹਨੇ ਜਿਉਂਦਾ ਵੀ ਰੱਖਣਾ ਆਪਣੇ ਪੱਲੇ ਕੀ ਹੈ। ਨਾਲੇ ਕਹਿ ਵੀ ਦਿੰਦੇ ਆਪਣੇ ਪੱਲੇ ਕੀ ਆ। ਆ ਬਾਣੇ ਦੀ ਜਿੱਤ ਇਹਦੇ ਕਰਕੇ ਹੈ, ਕਰਾਉਂਦਾ ਅਰਦਾਸ ਕਰ ਦਿੰਦੇ ਆ, ਕਲਾ ਵਰਤ ਜਾਂਦੀ ਆਪਣੀ ਇੱਜ਼ਤ। ਆਪ ਵੀ ਜਿਹਦੇ ਕਹਿੰਦੇ ਵੀ ਆਪਣੇ ਪੱਲੇ ਕੀ ਹੈ, ਜਾਣਦੇ ਤੇ ਥੋੜੀ ਸੰਤਾਂ ਉਹ ਨਹੀਂ ਕਿਸੇ ਨੇ ਕਿਹਾ ਵੀ ਮੇਰੀ ਅਰਦਾਸ ਪੂਰੀ ਹੋ ਗਈ ਅਸੀਂ। ਨਾ ਨਾ ਨਾ, ਜੈਦਾ ਕੇਸ ਹੁੰਦਾ ਅਰਦਾਸ ਕਰਦਾ ਨਹੀਂ ਸੀ ਹੁੰਦਾ, ਉਹਦਾ ਮਨ ਨਹੀਂ ਸੁੱਧ ਕਰਾਉਂਦਾ। ਉਹ ਕਹਿੰਦਾ ਕੋਈ ਗੱਲ ਤਾਂ ਪੂਰੀ ਤਾਂ ਹੋ ਹੀ ਜਾਣੀ ਹੈ। ਜੇ ਕਰਨ ਵਾਲਾ ਇੱਕ ਮਨ ਇੱਕ ਚਿੱਤ ਹੋ ਕੇ ਕਰੇ, ਅਰਦਾਸ ਤਾਂ ਪੂਰੀ ਹੋ ਜਾਣੀ ਹੈ। ਇਹ ਪਰ ਡਿਪੈਂਡ ਕਰਦਾ ਇਹਨਾਂ ਤੇ ਵੀ ਇਹਨਾਂ ਦਾ ਟੈਸਟ ਲੈਣਾ ਹੁਣ ਪਰਮੇਸ਼ਰ ਨੇ, ਜਿਹਦੇ ਅਰਦਾਸ ਕਰਾਈ ਹੈ ਤਨ ਮਨ ਧਨ ਨੂੰ ਤੋਪਣ ਨੂੰ ਅੱਗੇ ਨੂੰ ਉਹਦੇ ਨਾਲ ਜੋੜਨ ਨੂੰ ਤਿਆਰ ਨੇ ਕਿ ਨਹੀਂ, ਕਿਤੇ ਰਾਈਓ ਕਰਦੇ ਨੇ।
ਉਹ ਜਿਹੜੀ ਉੱਥੇ ਬਿੱਧੀ ਜਾਂਦੇ ਬੈਠੀ ਸੀ ਬੀਬੀ, ਉਹ ਆਪਾਂ ਸੰਗ ਵਾਲੇ ਗਏ ਵੀ ਤੇ ਉੱਥੇ ਗੱਲ ਪਤਾ ਨੀ ਕਿਹਨੇ ਕਰੀ ਵੀ ਅਰਦਾਸ ਕਰਨੀ ਨਹੀਂ ਚਾਹੀਦੀ ਮੰਗਣਾ ਨਹੀਂ ਚਾਹੀਦਾ।
ਹਾਂ ਹਾਂ
ਕਹਿੰਦੀ ਮੈਂ ਇਹ ਵੀ ਹੰਕਾਰ ਹੈ।
ਹਾਂ
ਉਹ ਸੁੱਖਾ ਪੂਰਾ ਜਿਹੜਾ ਬੰਦੇ ਮੰਗੇ ਤੇ ਇਹ ਵੀ ਹੰਕਾਰ ਹੀ ਹੁੰਦਾ ਵੀ ਮੈਂ ਅਰਦਾਸ ਨਹੀਂ ਕਰਨੀ ਤੇ ਮੰਗਦੇ। ਹਾਂ, ਉਹ ਹੋਰ ਉਹਦੇ ਚ ਬੋਲਦੀ ਸੀ।
ਆਹੋ ਠੀਕ ਕਹਿੰਦੀ ਸੀ, ਉਹ ਠੀਕ ਕਹਿੰਦੀ ਸੀ,
ਹਾਂ ਹਾਂ ਹੂੰ
ਉਹ ਠੀਕ ਕਹਿੰਦੀ ਸੀ।
ਹਾਂ
ਪਰ ਮੈਂ ਉਹਨੂੰ ਇਹ ਪੁੱਛਣਾ, ਉਹਨੂੰ ਮੈਂ ਦੱਸਾਂ ਜਿਹੜੀ ਅਰਦਾਸ ਇਹ ਕਰਦੇ ਨੇ ਉਹ ਨਹੀਂ ਅਸੀਂ ਕਰਦੇ।
ਏਦਾਂ ਨਹੀਂ ਸੀ ਕਰਦੇ, ਅਰਦਾਸ ਹੋਰ ਸੀ। ਚਲੋ ਜੀ,
10 ਵਸਤੂ ਲੈ ਪਾਛੇ ਪਾਵੇ, ਏਕ ਵਸਤ ਕਾਰਨ ਵਿਖੋਟ ਗਵਾ।
ਇੱਕ ਵਾਰ ਨਾ ਮਿਲੇ ਨਾ ਕੋਈ ਕਹਿ ਦੇ ਉਹ ਜਿਹੜਾ ਲਾਲਾਂ ਵਾਲਾ ਉਹਦੇ ਯਾਰ ਹਰੇਕ ਅਰਦਾਸ ਪੂਰੀ ਹੁੰਦੀ ਹੈ, ਉੱਥੇ ਚਲਾ ਜਾਂਦਾ।
ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ, ਸਾਰੀਆਂ ਸੁੱਖਾਂ ਪੂਰੀਆਂ।
ਆਹ ਪ੍ਰੋਬਲਮ ਹੁੰਦੀ ਮੈਨੂੰ ਲੱਗਦਾ ਫਿਰ।
ਹਾਂ,
ਆਹ ਪੰਗਾ ਖੜਾ ਹੋ ਜਾਂਦਾ ਫਿਰ।
ਆਹ ਪੰਗਾ ਖੜਾ ਹੋ ਜਾਂਦਾ ਜੇ ਇਹਨੂੰ ਆਪਾਂ ਇਹ ਲਾ ਦਈਏ ਅਰਦਾਸਾਂ ਪੂਰੀ ਹੁੰਦੀਆਂ ਨੇ। ਇਹਦਾ ਇਹ ਵੀ ਨੁਕਸਾਨ ਹੈ, ਇਹਦਾ ਨੁਕਸਾਨ ਹੋਊਗਾ, ਪੱਕੇ ਨਹੀਂ ਸਿੱਖ ਬਣਨੇ।
ਗਿੱਜਾ ਗਿੱਜਾ ਕਰੀ ਜਾਂਦਾ ਫਿਰ।
ਵੀ ਇੱਕ ਤੋਂ ਵੱਧ ਅਰਦਾਸ ਕਿਸੇ ਦੀ ਪੂਰੀ ਕਰਨੀ ਹੋਣੀ, ਬਸ ਇੱਕ ਵਾਰ ਅਰਦਾਸ ਜੇ ਉਹਦੀ ਪੂਰੀ ਹੋ ਗਈ ਤਾਂ ਠੀਕ ਆ, ਨਹੀਂ ਪੂਰੀ ਉਹਨੂੰ ਕਹਾ ਵੀ ਤੂੰ ਭਾਈ ਆਪੇ ਕਰ ਲਿਆ ਕਰ, ਮੇਰੀ ਨਹੀਂ। ਮੈਨੂੰ ਕਹਿ ਵੀ ਤੂੰ ਨਾ ਕਰੀ ਇਹਦੀ ਅਰਦਾਸ, ਨਾ ਮਨਜ਼ੂਰ ਹੋ ਗਈ ਜਾਂ ਹੁਣ ਮੇਰੀ ਤਾਂ ਗਈ ਮਨਜ਼ੂਰ ਹੋ ਜਾਂਦੀ, ਦੂਈ ਵਾਰ ਮੈਂ ਕਿਉਂ ਕਰਾਂ, ਇਹ ਕਹਿ ਦਿਓ। ਇੱਕ ਵਾਰ ਕਰ ਦਿਓ ਕੋਈ ਗੱਲ, ਜੇ ਨਾ ਪੂਰੀ ਹੋਈ ਦੁਬਾਰਾ ਨਹੀਂ ਕਰਨੀ, ਜੇ ਪੂਰੀ ਹੋ ਗਈ ਫਿਰ ਵੀ ਨਹੀਂ ਦੁਬਾਰਾ ਕਰਨੀ। ਕੋਈ ਲੋਭ ਦੇ ਹੁਣ ਤੈਨੂੰ ਆ ਗਿਆ ਲੋਭ, ਹੁਣ ਤੈਨੂੰ ਆ ਗਿਆ ਲੋਭ, ਇੱਕ ਚੀਜ਼ ਪੂਰੀ ਹੋ ਗਈ ਦੂਈ ਦੀ, ਤੇ ਲੋਭੀ ਕਾ ਵਸਾਹ ਨਾ ਕਰ ਨੂੰ ਵੀ ਸਾਨੂੰ ਕਿਹਾ ਹੋਇਆ, ਲੋਭੀ ਦਾ ਭਰੋਸਾ ਨਾ ਕਰ ਨੂੰ ਵੀ ਕਿਹਾ ਹੋਇਆ, ਬਸ ਫਿਰ ਅਗਲਾ ਚੁੱਪ ਕਰ ਲਿਆ। Guru ਨੇ ਕਿਹਾ ਉਹਦੇ ਨਾਲ ਤੇ ਅਰਦਾਸ ਕਰਨਾ ਰੋਕਿਆ ਹੋਇਆ ਸਾਨੂੰ ਨਹੀਂ ਕਰਨਾ, ਕਰਨੀ ਪਰਖਣਾ ਸੀ ਤਾਂ ਅਰਦਾਸ ਚ, ਜੇ ਤਾਂ ਪਰਖਣਾ ਸੀ ਤਾਂ ਤੈਨੂੰ ਉਹਨਾਂ ਨੇ ਤਜਰਬਾ ਕਰਤਾ, ਤੂੰ ਆਪਣੇ ਆਪ ਨੂੰ ਸਿੱਖ ਬਣਾ ਹੁਣ ਉਸ ਪਰਖ ਤੇ, ਜੇ ਤਾਂ ਪਰਖ ਲਈ ਹੈ ਤਾਂ ਤੂੰ ਸਿੱਖ ਬਣਾ ਆਪਣੇ ਆਪ। Sikhi ਵਾਸਤੇ ਅਰਦਾਸ ਕੀਤੀ ਤੇਰੀ, ਲੋਭ ਵਾਸਤੇ ਨਹੀਂ ਕੀਤੀ ਹੈ, ਦ੍ਰਿੜ ਨਿਸ਼ਚਾ ਕਰਾਉਣ ਵਾਸਤੇ ਅਰਦਾਸ ਕੀਤੀ, ਤੈਨੂੰ ਪਤਾ ਲੱਗ ਗਿਆ ਵੀ ਹਾਂ ਕੋਈ ਚੀਜ਼ ਹੈ ਬਸ।
ਤਾਂ ਪਿੱਛੇ ਮਨਸਾ Sikhi ਨਾਲ ਜੋੜਨ ਦੀ ਹੋਈ ਹੈ ਵੀ ਜੋੜਨ।
ਹਾਂ ਆਹੀ ਸੀ, ਹੋਰ ਨਹੀਂ ਲੱਗਦਾ, ਉਹੀ ਬੰਦੇ ਜੁੜੇ ਰਹੇ, ਜੁੜਦੇ ਰਹੇ। ਹਾਂਜੀ,
ਏਕ ਵੀ ਨਾ ਦੇ 10 ਵੀ ਹਿਰ ਲੈ,
ਸੰਤਾਂ ਨਾਲ ਵੀ ਇਹ ਜਿਹੇ ਖੜੇ ਨੇ, ਪਰ ਸੰਤਾਂ ਦੀ ਅਰਦਾਸਾਂ ਮਾਇਆ ਦੀ ਜ਼ਿਆਦਾ ਨਹੀਂ, ਉਹ ਹੋਰ ਤਰ੍ਹਾਂ ਦੀ ਗੱਲ ਉਹਨਾਂ ਦੀ।
ਏਕ ਭੀ ਨਾ ਦੇ 10 ਭੀ ਹਿਰ ਲਏ, ਤੋ ਮੂੜਾ ਕੋ ਕਹਾਂ ਕਰੇ।
ਇਹਨਾਂ ਨੇ ਪੁੱਛਿਆ ਵੀ ਭਾਈ ਇਹ ਚਲੋ ਇੱਕ ਤਾਂ ਉਹਨੇ ਜਵਾਬ ਦੇ ਦਿੱਤਾ ਸਾਨੂੰ, 10 ਜਿਹੜੀਆਂ ਪਹਿਲੀਆਂ ਦਿੱਤੀਆਂ ਜੋ ਵੀ ਖੋਲ ਦੇ, ਖੋਲ ਨਹੀਂ ਸਕਦਾ, ਉਹਦੇ ਨਾਲ ਨਾਰਾਜ਼ਗੀ ਕਰ ਲਈ, ਪਿੱਠ ਮੋੜ ਲਈ। ਜੇ ਪਹਿਲੀਆਂ ਰਾਜ ਕਰ ਵੀ ਇਹ ਵੀ ਲੈ ਲਓ ਵੀ ਇੱਥੇ, ਫਿਰ ਕੀ ਹੋਊ? ਇੱਕ ਵਾਸਤੇ ਦਸਾਂ ਦਾ ਨੁਕਸਾਨ ਕਰ ਲਿਆ। ਜੇ 10 ਵਾਸਤਾ 10 ਵਾਰ ਪਤਿਆ ਕੇ ਫਿਰ ਵੀ ਤੈਨੂੰ ਯਕੀਨ ਨਹੀਂ ਆਇਆ, 11ਵੀਂ ਦਾ ਕੱਲੀ ਦੇ ਬੇਭਰੋਸਗੀ ਕਰਕੇ ਪਿੱਛੇ ਹਟਦਾ, ਤਾਂ 10 ਵੀ ਜੇ ਖਿੱਚ ਲਵੇ ਫਿਰ ਤੇਰਾ ਕੀ ਜ਼ੋਰ ਚੱਲੂਗਾ?
ਇਸ ਕਰਕੇ ਉਹਨੂੰ ਅੰਧਾ ਕਿਹਾ, ਕੁਛ ਨਹੀਂ ਰਿਹਾ ਪੱਲੇ।
ਵਹ ਮੂੜਾ ਤੋ ਕੌਣ ਕਹਾਂ ਕਰੇ।
ਤਾਂ ਕਰੇ ਕੀ ਕੀਤਾ? ਮਹਾਭਾਰਤ ਦਾ ਜ਼ਮਾਨਾ, ਉਹਦੀਆਂ ਗੱਲਾਂ ਕਰ ਕਰ ਕਰੀ ਜਾਂਦੇ, ਚੌੜੇ ਹੋਈ ਜਾਂਦੇ ਨੇ। ਹਜ਼ਾਰ ਸਾਲ ਮੁਸਲਮਾਨ ਰਾਜ ਕਰਕੇ ਉਹ ਕਿਉਂ ਕਰਦੇ? ਉਹ ਦੱਸੋ, ਉਹਦਾ ਜਵਾਬ ਦੇਣ। ਉਹਦਾ ਜਵਾਬ ਕਦੇ ਨਹੀਂ ਦਿੰਦੇ। ਜੇ ਤਾਂ ਜਿੱਤ ਗਿਆ ਰਾਮਚੰਦਰ, ਫਿਰ ਤਾਂ ਜਿੱਤ ਗਿਆ ਸੱਚ, ਝੂਠ ਨੂੰ, ਬੁਰਾਈ ਤੇ ਅਛਾਈ ਦੀ ਜਿੱਤ।
ਹੂੰ
ਪਰ ਜੇ ਮੁਹੰਮਦ ਗੌਰੀ ਜਿੱਤ ਗਿਆ, ਫਿਰ ਬੁਰਾਈ ਦੀ ਅਛਾਈ ਤੇ ਜਿੱਤ, ਫਿਰ ਉਹ ਬੁਰਾਈ ਹੈ।
ਹੂੰ।
ਕਿਉਂ ਬਈ ਉਹ ਕਹਿੰਦੇ ਮੈਦਾਨ ਦੀ ਜਿੱਤ ਨੂੰ ਜਦ ਤੁਸੀਂ ਮੰਨ ਲਿਆ, ਬੁਰਾਈ ਤੇ ਅਛਾਈ ਦੀ ਫਤਿਹ ਹੁੰਦੀ ਹੈ, ਤੇ ਤੁਸੀਂ ਜਿਹੜੀਆਂ ਜੰਗਾਂ ਹਾਰੇ ਮੁਸਲਮਾਨਾਂ ਕੋਲ, ਉਹ ਕਿਹਦੀ ਸੀ? ਕਿਵੇਂ ਉਹ ਉੱਥੇ ਆ ਕੇ ਕਿਉਂ ਡਿਊਲ ਪਾਲਿਸੀ ਹੈ ਤੁਹਾਡੀ? ਕੀ ਜਵਾਬ ਦੇਣਗੇ? ਹਿਸਟਰੀ ਐਂ ਕਰ ਦੇਣੀ ਹੈ ਸਾਰੀ ਇਹਨਾਂ ਦੀ ਰਜੀਮ। ਮੰਨੋ, ਉੱਥੇ ਐਡਮਿਟ ਕਰੋ,
ਨਾਲੇ ਬਿਆਨ ਵੀ ਇਹਨਾਂ ਦੇ ਹੀ ਨੇ,
ਫਾਰਮੂਲਾ ਤਾਂ ਇੱਕੋ ਚੱਲੂ।
ਕੋਈ ਚੱਲੂਗਾ, ਉਹ ਕਿਵੇਂ ਚੱਲੂਗਾ?
ਸੱਚ ਦੀ ਜਿੱਤ ਹੁੰਦੀ ਹੈ।
ਉਹ ਵੀ ਇਹਨਾਂ ਦੇ ਬਿਆਨ ਆ।
ਇਹ ਜੇ ਉਹਨਾਂ ਦੇ ਬਿਆਨ ਦੇ ਲੱਤਾਂ ਕੰਮਿਆ ਕਰਦੀਆਂ ਖੜਿਆਂ ਦੀ ਸਟੇਜ ਤੇ ਬਿਆਨ ਦਿੰਦਿਆਂ ਦੀ, ਬਿਆਨ ਦੇ ਕੇ ਆ ਜਾਂਦੇ, ਕਿਹੜਾ ਕੋਈ ਕਹਿੰਦਾ ਨਹੀਂ ਕੋਈ ਕੁਝ। ਇਹੋ ਜਿਹੇ ਬਿਆਨ ਦੱਸਦੇ ਨੇ ਗੁਰੂ ਘਰ ਚੋਂ
ਹੂੰ
ਵਕਤ ਪਾਤਾ ਸੀ, ਇਹ ਤਾਂ ਸਾਰਿਆਂ ਨੂੰ ਵਕਤ ਪਾ ਦਿੰਦੇ ਨੇ ਜਿਹੜੇ ਆਉਂਦੇ ਨੇ। ਸਾਰੀ ਦੁਨੀਆ ਸੁਣਦੀ ਹੈ, ਦੁਨੀਆ ਬਿਆਨ ਸੁਣਦੀ ਹੈ। ਬਿਆਨ ਸੁਣ ਕੇ ਹੀ, ਬਿਆਨ ਸੁਣ ਸੁਣ ਕੇ ਹੀ ਜਵਾਹਰ ਲਾਲ ਉਹਨਾਂ ਦੇ, ਮਹਾਤਮਾ ਗਾਂਧੀ ਉਹਨਾਂ ਦੇ ਅੰਗਰੇਜ਼ ਕੱਢਤੇ ਇੱਥੋਂ ਲੋਕਾਂ ਨੇ। ਕਿੰਨੇ ਅਨਪੜ੍ਹ ਲੋਕ ਸੀ, ਬਿਲਕੁਲ ਜਾਹਲ। ਬਿਆਨ ਹੈ ਸੀ ਨਾ
ਹੂੰ
ਪਬਲਿਕ ਨੂੰ ਇਸ ਵਕਤ ਜਿੱਥੇ ਇਹਨਾਂ ਦੇ ਸਿਆਸਤਦਾਨਾਂ ਨੇ ਜਿਵੇਂ ਕੀਤਾ ਹੋਇਆ,
ਹੂੰ
ਉਹ ਕਰਪਸ਼ਨ ਇਹਨਾਂ ਦੀ, ਪੈਸਾ ਇਹਨਾਂ ਨੇ ਇਕੱਠਾ ਕਰਨਾ, ਇਕੱਠਾ ਕਰਕੇ ਖਾ ਲੈਣਾ, ਤਨਖਾਹਾਂ ਤਨਖਾਹਾਂ 'ਚ ਬਾਕੀ ਖਾ ਲੈਣਾ, ਜਾਂ ਫਿਰ ਬਾਕੀ ਕਰਪਸ਼ਨ ਕਰ ਲੈਣੀ ਹੈ।
ਹੂੰ
ਪਬਲਿਕ ਨੂੰ ਦੇਣੇ 15 ਪੈਸੇ ਨੇ, ਇਹ ਡਾਕੂ ਨੇ
ਹੂੰ
1 ਰੁਪਈਏ ਵੀ 15 ਪੈਸੇ, ਕਰਜ਼ਾ ਲੈ ਲਿਆ ਵੀ 15 ਪੈਸੇ, ਕਰਜ਼ਾ ਪਬਲਿਕ ਦਿੰਦੇ ਨੇ। ਇਹ ਤੋਂ ਜ਼ਿਆਦਾ ਕੀ ਹੋਊਗਾ? ਇਹ ਤੋਂ ਭੈੜਾ ਰਾਜ ਨਹੀਂ ਕਦੇ ਹੋਇਆ, ਦੱਸਣ ਕਦੇ ਹੋਇਆ ਹੋਵੇ ਇਹ ਤੋਂ ਭੈੜਾ ਰਾਜ ਹਿਸਟਰੀ ਲਿਆਉਣ ਦਾ। ਪਿਛਲੀ 10,000 ਸਾਲ ਦੀ ਹਿਸਟਰੀ ਵੀ ਜਿਹੜੀ ਸਾਡੇ ਹੈਗੀ, ਸਾਡੇ ਕੋਲ ਗ੍ਰੰਥ ਪਏ ਨੇ 5-4000 ਸਾਲ ਦੇ, ਇਹ 'ਚ ਵੀ ਇਹ ਤੋਂ ਭੈੜਾ ਰਾਜ ਨਹੀਂ ਹੈ ਪਤਾ
ਹੂੰ ਹੂੰ ਹੂੰ।
ਜਿਹੜਾ ਚਾਹੂਗਾ।
ਔਰ ਸਾਰੀ ਵਰਲਡ 'ਚ ਚੰਗਾ ਕਿਤੇ ਵੀ ਨਹੀਂ ਹੈ। ਅੱਗੇ ਸਾਰਿਆਂ ਦਾ ਕੋਈ ਹੀ ਹੈ, ਸਾਰੀ ਵਰਲਡ 'ਚ ਬੰਦਾ ਰਾਜ ਹੈ। ਬਰੂਦ ਦੇ ਢੇਰ ਤੇ ਤਾਂ ਹੀ ਬੈਠੇ ਨੇ।
ਹਾਂ, ਵਿਕਾਸ ਦਾ ਮੁੱਦਾ, ਵਿਕਾਸ ਦਾ ਮੁੱਦਾ ਸਾਰੇ ਹੀ ਗਿਣੀ ਜਾਂਦੇ ਨੇ, ਵਿਕਾਸਸ਼ੀਲ ਦੇਸ਼, ਵਿਕਸਿਤ ਦੇਸ਼।
ਹਾਂ, ਵਿਕਾਸ ਵਿਨਾਸ਼ ਨਹੀਂ ਦੀਂਦਾ।
ਨਹੀਂ।
ਔਰ ਤੁਹਾਡਾ ਜਿੱਥੇ ਨੈਤਿਕਤਾ ਦਾ ਵਿਨਾਸ਼ ਹੋ ਗਿਆ, ਸਾਰਾ ਕੁਝ ਵਿਨਾਸ਼ ਹੋ ਜਾਂਦਾ। ਜਦ ਆਦਮੀ ਤੋਂ ਨੈਤਿਕਤਾ ਦਾ ਵਿਨਾਸ਼ ਹੋ ਗਿਆ ਨਾ, ਸੱਚ ਦਾ ਵਿਨਾਸ਼ ਹੋ ਗਿਆ,
ਹੂੰ।
ਸਾਰਾ ਹੀ ਸੱਚ ਨਾ ਰਿਹਾ, ਸਭ ਕਾਸੇ ਦਾ ਹੀ ਵਿਨਾਸ਼। ਜੇ ਔਗਣਾਂ ਦਾ ਵਿਨਾਸ਼ ਹੋ ਗਿਆ, ਸਭ ਕੁਝ ਵਿਨਾਸ਼ ਹੋ ਗਿਆ। ਉਹ ਬਾਹਰਲੇ ਨੂੰ ਤਾਂ ਸੁੱਚ ਦਾ ਪੂਰੇ ਜਲਾ ਦੇਣਾ, ਚਲਾਉਣ ਵਾਲਾ ਤਾਂ ਇਹੀ ਹੈ। ਗੁਣਵੰਤਾ ਬਚਾਊਗਾ, ਔਗਣ ਹਾਰਾ ਬਣਾਊਗਾ, ਔਗਣ ਹਾਰਾ ਹੀ ਚਲਾਊਗਾ।
ਹੂੰ।
ਗੁਣਵੰਤਾ ਬਣਿਆ ਹੋਇਆ ਹਥਿਆਰ ਨੂੰ ਵੀ ਖਤਮ ਕਰ ਦੂਗਾ, ਬਿਨਾਂ ਆਪਾਂ ਨੇ ਮਾਰਨਾ ਨਹੀਂ ਕਿਸੇ ਨੂੰ। ਹਥਿਆਰ ਨੂੰ ਕੋਈ ਚਲਾ ਕੇ ਖਤਮ ਕਰ। ਉਹ ਸਮਝਾ ਕੇ ਮਾਰਦਾ ਔਗਣਾਂ ਨੂੰ। ਇਹ ਬੇਸਮਝੀ ਮਾਰਦੀ ਹੈ ਗੁਣਾਂ ਨੂੰ। ਦੇਖੋ, ਸਮਝ ਮਾਰਦੀ ਹੈ ਔਗਣਾਂ ਨੂੰ, ਬੇਸਮਝੀ ਮਾਰਦੀ ਹੈ ਗੁਣਾਂ ਨੂੰ। ਬੇਸਮਝ ਗੁਣ ਨਹੀਂ ਹੁੰਦੇ। ਦੇਖ ਲਿਓ ਕਿਤੇ ਗੁਣ ਹੋਵੇ ਬੇਸਮਝ। ਪੜ੍ਹਨ ਵਾਲੇ ਕਿਹਾ ਗੁਣ ਉਹੀ, ਤਾਂ ਕੇ ਗੁਣ ਮੈਂ ਕਿਆ ਕਹੂੰ,
ਹਾਂ,
ਨਤਨ ਕੇ ਗੁਣ ਮੈਂ ਕਿਆ ਕਹੂੰ।
ਕਿਆ ਗੱਲ
ਕਹਿੰਦਾ ਉਹਨਾਂ ਦੇ ਗੁਣ ਕੀ ਦੱਸੀਏ, ਜਿਹੜੇ ਇੱਕ ਛੱਡ ਕੇ ਦੂਜੇ ਪਾਸੇ ਲੱਗੇ ਨੇ।
ਉਨਕੇ ਗੁਰਮਾ ਕਿਆ ਕਹੇ।
ਤਿਨ ਕੇ ਗੁਣ ਕਿਆ ਕਹੂੰ, ਉਹਨਾਂ ਦੇ ਕੀ ਗੁਣ ਦੱਸੀਏ। ਬਸ ਉਹਨਾਂ ਦੇ ਗੁਣ ਤਾਂ ਇਹ ਨੇ ਵੀ ਗੁਣਾਂ ਨੂੰ ਨਹੀਂ ਛੱਡਦੇ ਉਹ। ਉਹਨਾਂ ਜੇ ਗੁਣ ਹੈ, ਗੁਣਾਂ ਨੂੰ ਦਾ ਨਾਸ਼ ਕਰਦੇ ਨੇ ਸਾਰਿਆਂ ਦੇ। ਆਹ ਗੁਣ ਕੋਈ
ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੇ ਸਦ ਨਮਸਕਾਰਾ।
ਇਸ ਕਰਕੇ ਨਾ ਤਾਂ ਜੇ ਅਸੀਂ ਇੱਕ ਵਸਤ ਕਾਰਨ ਸਾਡੇ ਦੀ ਖੋਟ ਆ ਗਈ, ਦਸ ਪਹਿਲੀਆਂ ਵੀ ਲੈ ਲੂ। ਇਸ ਕਰਕੇ ਜੇ ਠਾਕੁਰ ਸਿੰਘ ਵਿੱਚ ਚਾਰਾ ਨਹੀਂ ਨਾ ਵੀ 10 ਕਿਉਂ ਲੈ ਲਈਆਂ, ਅੱਗੇ ਅਪੀਲ ਨਹੀਂ ਕਰ ਸਕਦੇ, ਕੋਈ ਦਲੀਲ ਨਹੀਂ ਹੈ, ਇਹ ਰੋਕ ਨਹੀਂ ਸਕਦੇ, ਤੇ ਤਾਕੋ ਕੀਜੈ ਸਭ ਨਮਸਕਾਰ।
ਸਦ ਨਮਸਕਾਰ।
ਉਹਨੂੰ ਸਦਾ ਹੀ ਨਮਸਕਾਰ ਕਰਨੀ ਚਾਹੀਦੀ ਹੈ। ਜਦ ਪਿੱਠ ਘੁਮਾ ਲਈ ਨਾ, ਤੂੰ ਇੱਧਰ ਨੂੰ ਪਿੱਠ ਕਰ ਲਾ, ਉਹਨੇ ਬਾਸਾਂ ਵੇਖ ਲੈਣੀਆਂ ਪਿੱਠ ਪਿੱਛੇ ਤੇ। ਬਾਸਾਂ ਤਾਂ ਉਹਦੇ ਥੇਲੀ ਤੇ ਹੀ ਨੇ, ਥੇਲੀ ਤੋਂ ਪਰੇ ਤਾਂ ਗਈਆਂ ਹੀ ਨਹੀਂ, ਤੈਨੂੰ ਹੀ ਲੱਗਦਾ ਮੇਰੀਆਂ ਨੇ, ਉਹਦੀ ਥੇਲੀ ਤੇ ਹੀ। ਦੇਖੋ ਇੱਕ ਹੋਰ ਹੈ ਇੱਥੇ ਥੇਲੀ ਉਹਦੀ ਕਿੱਡੀ ਗਾ, ਹੁਕਮ ਸਰਬ ਵਿਆਪੀ ਹੈ, ਜਿੱਥੇ ਬਸ ਪਈ ਉੱਥੇ ਉਹਦਾ ਹੁਕਮ ਤੇ ਪਈ ਹੈ, ਉਹ ਲੈ ਕੇ ਉੱਥੇ
ਹਾਂ।
ਉਹ ਵੀ ਹੁਕਮ ਜੀ ਆ, ਜਿੱਥੇ ਵੀ ਕਿਤੇ ਪਈ ਆ ਉਹ ਵੀ ਹੁਕਮ ਹੈ।
ਜਿੱਥੇ ਪਈ ਆ ਉਹਦੇ ਕੋਲੇ ਪਈ ਆ, ਤੁਹਾਡੇ ਕੋਲ ਕੋਈ ਨਹੀਂ ਹੈ, ਮੈਂ ਤੁਹਾਨੂੰ ਭੁਲੇਖਾ
ਵੀ ਭੁਲੇਖੇ ਦੇ ਮਿਲ ਗਈ ਮੈਨੂੰ।
ਇਹ ਐਵੇਂ ਟੱਪੀ ਜਾਂਦਾ ਸੀ।
ਆ ਗਿਆ ਸਵਾਲ।
ਇੱਕ ਹੀ ਬਣੀ
ਦੱਸ ਕਿੱਥੇ ਕਿੱਥੇ ਤੇਰੇ ਕੋਲ? ਉਹ ਵੀ ਤੇਰੀ ਨਹੀਂ ਆ, ਜੇ ਇੱਥੋਂ ਇੱਧਰ ਨੂੰ ਕਰਤੀ, ਇੱਥੋਂ ਇਹਨੂੰ ਕਰਤੀ, ਫੇਰ ਕੀ ਫਰਕ ਪੈ ਗਿਆ?
ਕੀ ਫਰਕ ਪਿਆ?
ਹੈ ਤਾਂ ਤੇਰੀ ਦੇ ਉੱਤੇ ਹੀ। ਉਹ ਨਹੀਂ ਕਿਤੇ ਗਈ, ਗਈ ਤੁਹਾਡੀ ਆਉਂਦੀ ਸੀ, ਤੁਹਾਡੀ ਬਲੌਤ ਗਈ ਆ ਵੀ ਇਹ ਘਰ ਤੋਂ ਇਹਨੂੰ ਚਲੀ ਗਈ, ਤੋਂ ਇਹਨੂੰ ਚਲੀ ਗਈ, ਤੋਂ ਇਹਨੂੰ ਚਲੀ ਗਈ।
ਉਹ ਬੋਲੀ ਉਹਦੀ ਬੋਲੀ, ਮੇਰਾ ਮੁਝ ਮੇ ਕੁਝ ਨਹੀਂ ਯੋਗ ਯਾਰ ਤੇਰਾ, ਬੋਲੀ ਉਹਦੀ ਬੋਲੀ ਆ ਜਿਹੜਾ ਮੰਨਣਾ ਵੀ ਮੇਰੀ ਹੈ।
ਬੋਲੀ ਉਹਦੀ ਬਣਦੀ ਹੈ।
ਉਹਨਾਂ ਤਾਂ ਤੋੜ ਕੇ ਰੱਖਣੀ ਮਾਇਆ, ਮਾਇਆ ਤਾਂ ਤੋੜ ਕੇ ਰੱਖਣੀ, ਫਿਰ ਤਾਂ ਕਰਨੀ ਉਹਨਾਂ ਨੇ।
ਹਾਂ ਹਾਂ, ਉਹ ਤੁਰਦੀ ਫਿਰਦੀ ਸਾਰੀ ਵੀ ਆ, ਉਹਨੂੰ ਕੀ ਫਰਕ ਪੈਂਦਾ?
ਤੁਰਦੀ ਫਿਰਦੀ ਕਦੇ ਕਿਤੇ ਕਦੇ ਕਿਤੇ ਕਦੇ ਕਿਤੇ।
ਉਹਨੂੰ ਹੈ ਤਾਂ ਉਹਦੇ ਕੋਲੇ। ਤੇ ਅਸੀਂ ਕਿੱਥੇ ਕਹਿੰਦੇ ਵੀ ਸਾਡੀ ਆ? ਸਾਨੂੰ ਸਮਝ ਨਹੀਂ, ਬੇਸਮਝੀ ਨਾ ਕਹਿੰਦੇ ਆ ਸਾਡੀ। ਮੇਰੀ ਮੇਰੀ ਕਰਤੇ ਜਨਮ ਗਇਓ।
ਜਨਮ ਗਿਆ
ਅੱਜ ਸਮਝ ਆਊ ਗੱਲ ਕੀ ਹੈ,
ਉਹ ਵੀ
ਅੱਜ ਸਮਝ ਆਊ ਗੱਲ ਕੀ ਹੈ। ਸਾਰਾ ਜਨਮ ਤੇਰੀ ਤੇ ਮੇਰੀ ਮੇਰੀ ਦੇਖਦਾ ਰਿਹਾ, ਮੇਰੀ ਇਹ ਚਲੀ ਗਈ, ਉਹ ਉੱਥੇ ਹੀ ਹੈ, ਤੇਰੀ ਹੈ ਉਹ।
ਬੈਂਕ ਬਣੀ ਗੱਲ ਹੈ,
ਜਿਹਨੇ ਦੇਖ ਲਈ ਉਹ ਦੱਸੀ ਹੈ, ਮੇਰੀ ਮੇਰੀ ਕਰਦੇ ਚੱਲ ਗਈ, ਉਹ ਉੱਥੇ ਹੀ ਹੈ। ਉਹ ਕਾਗਜ਼ਾਂ ਜਿਹਾ ਬੈਂਕ 'ਚ ਪੈਸੇ ਪਏ,
ਕਾਗਜ਼ਾਂ ਨੂੰ ਗਿਣਤੀਆਂ ਲੱਗੀਆਂ ਹੋਈਆਂ,
ਕਾਗਜ਼ਾਂ 'ਚ ਕਰਜ਼ਾ, ਕਾਗਜ਼ਾਂ 'ਚ ਕੈਸ਼ ਹੈ।
ਕਿਹਦਾ ਪਾਸ ਹੋਇਆ
ਕਾਗਜ਼ ਕੀ ਮੇਰੀ ਤੇ ਕਾਗਜ਼ ਕੀ ਓਵਰੀ ਬਸ ਕੇ ਕਰਮ ਕਰ ਸਹੀ ਲਿਖੀ ਹੋਈ ਹੈ।
ਕਾਗਜ਼ਾਂ ਤੇ ਸਿਆਹੀ ਲਿਖੀ ਵੀ ਹੈ।
ਪਾਨ ਮੋਰੀ ਪਸਮੀ ਪੜਨ ਵਾਲੀ ਬਾਤ ਆ ਵਿਦਵਾਨ ਨੇ ਸਿਖਾਤਾ ਤੇਰੀ ਮੇਰੀ
ਉਹ ਐਫਡੀ ਵੀ ਕਾਗਜ਼ੀ ਹੁੰਦੀ, ਉਹਨੂੰ ਦੇਖ ਕੇ ਖੁਸ਼ ਹੋ ਜਾਂਦਾ।
ਤੇਰੀ ਮੇਰੀ ਤੇਰੀ ਮੇਰੀ ਵਿਦਵਾਨ ਨੇ ਲਿਖਾਤਾ ਤੈਨੂੰ ਸਿੱਧਾ ਲੈ ਜਾ ਜਾ ਕਾਪੀ ਕਰ
ਜਿਹਨੂੰ ਕੈਸ਼
ਕਈ ਤਾਂ ਉੱਥੇ ਹੀ ਆ।
ਜਿਹਨੂੰ ਕੈਸ਼ ਮੰਗਦਾ ਉਹ ਵੀ ਤਾਂ ਮੰਨਦਾ, ਉਹ ਵੀ ਤਾਂ ਕਾਗਜ਼ ਹੀ ਹੈ, ਕੀ ਪਤਾ ਅੱਗੇ ਲੱਗ ਜਾਣੀ ਹੈ।
ਲੈ ਜਾ ਕਰ।
ਇੰਤਕਾਲ ਵੀ ਤਾਂ ਨੇ ਹੁਣ
ਹੋਰ ਕੀ ਹੈ,
ਉਹ ਵੀ ਕਾਗਜ਼ ਰਜਿਸਟਰੀ ਕਰਾ ਕੇ ਲੈ ਜਾਂਦਾ, ਇਸ ਕਾਗਜ਼ੇ ਆ।
ਕਾਗਜ਼
ਕੋਈ ਵੀ ਉੱਥੇ ਹੀ ਹੈ, ਉੱਥੇ ਪਈ ਹੈ। ਉਹਦਾ ਹਿਲਦੀ ਵੀ ਨਹੀਂ ਆ। ਦੂਏ ਤਾਂ ਚਲੋ ਸੌਦਾ ਹਿੱਲ ਵੀ ਜਾਂਦਾ, ਗੱਡੀ ਆਪਣੇ ਘਰ ਲਿਆ ਕੇ ਖੜੀ ਕਰ ਲੂ, ਪੱਥਰ ਉੱਥੋਂ ਟਰੱਕ ਭਰ ਕੇ
ਜਗ੍ਹਾ ਤਾਂ ਹਿਲਦੀ ਹੋਈ
ਆਪਾਂ ਉਹਨੂੰ ਵੀ ਕਹਿੰਦੇ ਹੁੰਦੇ ਵੀ ਆਪਾਂ ਉਹਨੂੰ ਵੀ ਕਹਿੰਦੇ ਹੁੰਦੇ ਕਾਗਜ਼ ਬਣਾ ਲਿਆ ਕੋਈ
ਇੱਥੇ ਲਿਆ ਕੇ ਲਾ ਲਾਂਗੇ। ਆਹ ਕਾਗਜ਼ ਬਣਾ ਦੇ, ਆਹ ਕਾਗਜ਼ ਹੈ।
ਕਾਗਜ਼
ਹਾਂਜੀ,
ਜਾ ਕੇ ਮਨ ਲਾਗਾ ਪ੍ਰਭ ਮੀਠਾ, ਸਰਬ ਸਰੂਪ ਤਾਹੂ ਮਨ ਬੂਠਾ।
ਜਾ ਕੇ ਮਨ ਲਾਗਾ ਪ੍ਰਭ ਮੀਠਾ,
ਸਰਬ ਸਰੂਪ ਤਾਹੂ ਮਨ ਬੂਠਾ।
ਜਿਹਦੇ ਮਨ ਨੂੰ ਇੱਕ ਪ੍ਰਭ ਆਪਾਂ ਸੱਚ ਨੂੰ ਕਹਾਂਗੇ। ਦੇਖੋ ਪ੍ਰਭ ਦਾ ਅਰਥ ਨਾਲ ਦੀ ਨਾਲ ਬਦਲਣਾ ਪੈਣਾ। ਇੰਨੇ ਨੌ ਤਾਂ ਰੱਖੇ ਨੇ, ਇੰਨੇ ਨੌ ਰੱਖਣ ਦਾ ਮਤਲਬ ਇਹ ਹੈ ਕਿ ਕਿਤੇ ਕੋਈ ਨੌ ਫਿੱਟ ਆਉਣਾ, ਕਿਤੇ ਕੋਈ ਆਉਣਾ, ਸਮਝ ਨਹੀਂ ਆਉਣੀ। ਹੁਣ ਪ੍ਰਭ ਨੂੰ ਬੁਰਕ ਮਾਰਨਾ, ਪ੍ਰਭ ਦੇ ਆਦਮੀ ਹੋਵੇ ਉਹ ਬਿਠਾ ਕੇ ਮਿਲ ਲੱਗੂ। ਜੇ ਪ੍ਰਭ ਨੂੰ ਇੱਥੇ ਆਪਾਂ ਚੱਲੀਏ, ਦੇਖੋ ਨਾ, ਪ੍ਰਭ ਨੂੰ ਜੇ ਆਪਾਂ ਉਹ ਮਿੱਠਾ ਕਿਵੇਂ ਲੱਗੂਗਾ?
ਪ੍ਰਭ ਮਿੱਠਾ ਕਿਵੇਂ ਲੱਗੂ ਜੇ ਬੰਦਾ ਹੋਇਆ?
ਇਹਦੇ ਮਿੱਠਾ ਖਾਣ ਵਾਲਾ ਚਾਹੀਦੀ ਹੈ ਕੋਈ ਚੀਜ਼, ਜਾਂ ਬੋਲਣ ਦਾ ਮਿੱਠਾ ਚਾਹੀਦਾ।
ਹੂੰ ਹੂੰ ਹੂੰ
ਮਿੱਠ ਬੋਲਣਾ ਜੀ, ਉਹ ਮਿੱਠ ਬੋਲਣਾ ਜਿਹੜਾ ਫਿਰ ਪ੍ਰਭ ਹੈ, ਤਾਂ ਇਹ ਕਹਿ ਸਕਦੇ।
ਹੂੰ
ਜਾਂ ਫਿਰ ਅੰਤਰ ਆਤਮਾ ਜਿਹੜਾ ਰਾਮ ਵੀ ਪ੍ਰਭ ਹੈ, ਉਹ ਵੀ ਮਿੱਠ ਬੋਲਣਾ ਹੀ ਹੈ।
ਹੂੰ।
ਤੀਜਾ ਤਾਂ ਕੋਈ ਹੈ ਨਹੀਂ। ਜਦੋਂ ਪੂਰਨ ਬ੍ਰਹਮ ਹੈ ਤਾਂ ਪਾਰ ਬ੍ਰਹਮ ਪ੍ਰਭ ਹੈ। ਜੇ ਰਾਮ ਬੋਲਦਾ ਉਹ ਉਹਦਾ ਅਗਲਾ ਪ੍ਰਭ ਹੈ। ਜੇ ਬੁੱਧ ਥੱਲੀ ਮਨ, ਜੇ ਮਨ ਬੁੱਧੀ ਬੋਲਦੇ ਨੇ ਤਾਂ ਚਿੱਤ ਪ੍ਰਭ, ਉਹਦੇ ਨਾਲ ਜਿਹੜਾ ਸੀਨੀਅਰ ਆਪ ਤੋਂ ਸੀਨੀਅਰ ਜਿਹੜਾ ਹੁੰਦਾ ਉਹੀ ਸੀਨੀਅਰ ਪ੍ਰਭ ਹੁੰਦਾ। ਸੀਨੀਅਰ ਦਾ ਸੀਨੀਅਰ ਹੋਰ ਹੋ। ਦੋ ਸਟੇਜਾਂ ਹੈਗੀਆਂ ਨੇ, ਉਹੀ ਚਾਰ ਪਦਾਰਥ ਨੇ, ਦੋ ਸਟੇਜਾਂ ਤੇ ਹੋਣਗੇ। ਪਹਿਲੀ ਸਟੇਜ ਦਾ ਪ੍ਰਭ ਅੰਦਰ ਹੈ, ਅੰਤਰਾਤਮਾ ਹੈ। ਦੂਈ ਸਟੇਜ ਦਾ ਪ੍ਰਭ ਜਿਹੜਾ ਹੈਗਾ ਉਹ ਅੱਗੇ, ਇਹ ਪਹਿਲੀ ਸਟੇਜ ਦਾ ਪ੍ਰਭ ਹੈ।
ਉਹ ਪਿਤਾ ਤੇ ਬਾਬਾ ਤੇ ਪੁੱਤਰ ਕਹਿ ਕੇ ਇਹੀ ਗੱਲ ਸਮਝ ਆ ਗਈ।
ਹਾਂ, ਉਹ ਹੁਣ ਇਹ ਪਹਿਲੀ ਸਟੇਜ ਦਾ ਪ੍ਰਭ ਤਾਂ ਅਜੋ 10 ਵਸਤੂ ਦਾ ਪਾਛੇ ਪਾਵਾ ਵਾਲੀ ਸਟੇਜ ਚੱਲਦੀ ਹੈ।
ਹਾਂ, ਮਨਮੁਖੀ ਹੈ।
ਪਹਿਲੀ ਸਟੇਜ ਚੱਲਦੀ ਹੈ, ਇਸ ਕਰਕੇ ਪਹਿਲੀ ਸਟੇਜ ਦਾ ਹੀ ਪ੍ਰਭ ਹੈ। ਹਾਂ,
ਜਾ ਕੇ ਮਨ ਲਾਗਾ ਪ੍ਰਭ ਮਿੱਠਾ, ਸਰਬ ਸੂਖ ਤਾਹੂ ਮਨ ਬੂਠਾ।
ਹੁਣ ਇਹਨੂੰ ਸੱਚ ਵੀ ਕਹਿ ਸਕਦੇ ਹਾਂ ਅਸੀਂ।
ਹੂੰ
ਜਿਹਦੇ ਮਨ ਨੂੰ ਸੱਚ ਮਿੱਠਾ ਲੱਗ ਗਿਆ, ਸੱਚੀ ਗੱਲ ਮਿੱਠੀ ਲੱਗ ਗਈ, Gurbani ਮਿੱਠੀ ਲੱਗ ਗਈ,
ਹੂੰ
ਤਾਂ ਤੱਤ ਗਿਆਨ ਮਿੱਠਾ ਲੱਗ ਗਿਆ, ਪ੍ਰਭ ਮਿੱਠਾ,
ਹੂੰ
ਸਭ ਸੁਖ ਤਾਹੂ ਮਨ ਬੂਠਾ। ਆ ਜਿਹੜੇ ਦੁਨੀਆ ਦੇ ਸਾਰੇ ਸੁੱਖ ਨੇ ਉਹਦੇ ਮਨ ਦੇ ਵਿੱਚ ਇਕੱਠੇ ਹੀ ਡਿੱਗ ਪੈਂਦੇ ਨੇ ਇੱਕੋ ਦਮ।
ਤੇਰਾ ਭਾਣਾ ਮਿੱਠਾ ਲੱਗ ਗਿਆ।
ਹਾਂ, ਜਿਹਨੂੰ ਭਾਣਾ ਮਿੱਠਾ ਲੱਗ ਗਿਆ ਇੱਕੋ ਦਮ ਸਾਰੇ ਉਹਦੇ ਵਿਹੜੇ 'ਚ ਗਿਰ ਪੈਂਦੇ ਨੇ ਸੁੱਖ।
ਸੁੱਖ।
ਐ ਨਹੀਂ ਆ ਵੀ ਵਾਰੀ ਵਾਰੀ ਆਉਣਗੇ। ਜਿਵੇਂ ਲੋਭ ਕਦੇ ਹਟਾ ਲਓ ਫਿਰ ਉਹ ਜਿੱਤੋ, ਫਿਰ ਉਹ ਨਹੀਂ ਗੱਲ, ਇਕੱਠਾ ਹੀ ਸਾਰਾ ਜਿਹੜੇ ਔਗਣ ਜੰਜੀਰਾਂ ਇਕੱਠੀਆਂ ਇਕੱਠੀਆਂ ਜਾਣਗੀਆਂ। ਤੇ ਜੰਜੀਰਾਂ ਨਾ ਸਾਰੀਆਂ ਇਕੱਠੀਆਂ ਇਕੱਠੀਆਂ ਜਾਣਗੀਆਂ, ਤਾਲਾ ਖੋਲਿਆ ਜਾਵੇ। ਹਾਂਜੀ,
ਜਿਸ ਜਨ ਆਪਣਾ ਹੁਕਮ ਮਨਾਇਆ, ਸਰਬ ਥੋਕ Nanak ਤਿਨੀ ਪਾਇਆ।
ਉੱਥੇ ਦਾ ਉਹਦਾ ਬਾਰਿਸ਼ ਹੋ ਜੂਗੀ। ਬਾਰਿਸ਼ ਵਿੱਚ ਬਹੁਤੀਆਂ ਕਣੀਆਂ ਹੁੰਦੀਆਂ ਨੇ ਨਾ, ਬਾਰਿਸ਼ ਵਾਂਗੂ ਸੁੱਖ ਵਰਸ ਜਾਣਗੇ, ਮਤਲਬ ਸਾਰੇ ਸੁੱਖਾਂ ਦਾ ਖਜ਼ਾਨਾ ਬਰਸ ਜੂਗਾ। ਹਾਂਜੀ,
ਜਿਸ ਜਨ ਆਪਣਾ ਹੁਕਮ ਮਨਾਇਆ, ਸਰਬ ਥੋਕ
ਨਾਲ
Nanak ਤਿਨੀ ਪਾਇਆ।
ਜਿਹਨੂੰ ਆਪਣਾ ਹੁਕਮ ਬਣਾ ਲਿਆ ਉਹਨੇ ਸਾਰਾ ਕੁਝ ਪਾ ਲਿਆ, ਸਰਵ ਥੋਕ Nanak ਤੇ ਪਾ ਲਿਆ। ਮੰਨ ਕਰ ਇਹਨਾਂ ਨੇ ਸਾਰਾ ਥੋਕ, ਸਾਰੇ ਥੋਕ ਪ੍ਰਾਪਤ ਕਰ ਲਏ।
ਸਰਬ ਥੋਕ Nanak ਤਿਨੀ ਪਾਇਆ।
ਅਗਣਤ ਥੋਕ, ਸਰਬ ਥੋਕ ਕੀ, ਸਰਬ ਥੋਕ
ਇਹ ਥੋਕ ਥੋਕ ਦਾ ਲਫ਼ਜ਼ ਹੈ, ਥੋਕ ਥੋਕ ਉਹ ਕਹਿੰਦੇ ਆ ਨੇ ਸਭੇ ਥੋਕ ਪ੍ਰਾਪਤ ਹੈ।
ਉਹ ਆ ਨਾਮ ਮਤਲਬ ਨਾਮ ਦਾ
ਸਰਬ ਥੋਕ,
ਸਰਬ ਥੋਕ ਮਤਲਬ ਹੈ ਜਿਹੜਾ
ਟੋਟਲ।
ਤਿੰਨ ਲੋਕ ਦਾ ਗਿਆਨ। ਤਿੰਨ ਲੋਕ ਦੇ ਗਿਆਨ ਚ ਆਤਮ ਗਿਆਨ ਵੀ ਆ ਗਿਆ, ਤਿੰਨ ਲੋਕ ਦੇ ਵਿੱਚ ਆਤਮ ਗਿਆਨ ਵੀ ਆ, ਮਾਇਆ ਦਾ ਵੀ ਆ ਗਿਆ। ਤਿੰਨ ਲੋਕ ਕੀ ਬਾਤੇਂ ਕਹੇ, ਤਿੰਨ ਲੋਕ ਦਾ ਜਿਹੜਾ ਗਿਆਨ, Gurbani ਤਿੰਨ ਲੋਕ ਦਾ ਗਿਆਨ ਹੈ।
ਸਗਲ ਗੁਣਾ ਗਲ ਹਰ ਵੀ ਉਹਨੇ ਕਿਹਾ।
ਹਾਂ, ਉਹ ਫਿਰ ਉਹਦੇ ਚ ਆ ਜਾਊਗਾ ਜੇ ਆਪਾਂ ਉਹਦਾ ਰੂਪ ਦੱਸਾਂਗੇ, ਉਹ ਰੂਪ ਚ ਆ ਜਾਊਗਾ।
ਹਾਂਜੀ
ਰੂਪ ਬਦਲਿਆ ਨਾ, ਸਗਲ ਗੁਣ ਦਾ ਹਰ ਤਾਂ ਬਣ ਜਾਊਗਾ।
ਹਾਂਜੀ ਹਾਂਜੀ
ਤਾਂ ਥੋਕ ਥੋਕਾਂਗੇ, ਹਰ ਵੀ ਵਿੱਚ ਆ ਗਿਆ, ਵਿੱਚ ਆ ਗਿਆ।
ਉਹ ਵਿੱਚ ਆ ਗਿਆ।
ਹਾਂਜੀ।
ਅਗਣਤ ਸੌ ਆਪਣੀ ਦੇਹ ਰਾਸ, ਖਾਤ ਪੀਤ ਵਰਤੇ ਆਨੰਦ ਉਲਾਸ।
ਉਹ ਜਿਹੜਾ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਇਹ ਸਾਰੇ ਥੋਕੇ ਨੇ ਚੱਲਦੇ। ਅੱਠਾਂ 'ਚ ਸਾਰੇ ਥੋਕੇ ਆ ਗਏ, ਅੱਠ ਕੈਟਾਗਰੀਆਂ ਸਾਰੇ ਥੋਕ ਆ ਗਏ। ਭੈ ਮੁਕਤ ਵੀ ਹੋ ਗਿਆ, ਇਹਨੇ ਭੈ ਪਦ ਵੀ ਪਾ ਲਿਆ, ਭੈ ਪਦ ਵੀ ਤਾਂ ਪਾ ਲਿਆ ਪਿੱਛੇ।